People Arpan channel ਤੇ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਵੀਰੋ ਆਪਾਂ ਪਹੁੰਚੇ ਆ ਮੌੜ ਮੰਡੀ, ਪਸ਼ੂਆਂ ਦੀ ਮੰਡੀ ਤੇ। ਮੌੜ ਮੰਡੀ, ਪਸ਼ੂਆਂ ਦੀ ਮੰਡੀ ਤੇ ਆਪਾਂ ਅੱਜ ਪਹੁੰਚੇ ਆ। ਬਹੁਤ ਭਰਿਆ ਵਾ ਮੇਲਾ ਹੈ। ਦੂਰੋਂ ਦੂਰੋਂ, ਬਹੁਤ ਦੂਰੋਂ ਦੂਰੋਂ ਪਸ਼ੂ ਆਉਂਦੇ ਆ, ਚੰਗੇ ਚੰਗੇ ਵਪਾਰੀ ਆਉਂਦੇ, ਚੰਗੇ ਚੰਗੇ ਪਸ਼ੂ ਚੰਗੀਆਂ ਚੰਗੀਆਂ ਨਸਲਾਂ ਦੇ ਲੈ ਕੇ ਆਉਂਦੇ ਆ। ਤੇ ਧੰਨਵਾਦ ਵੀਰ। ਤੇ ਅੱਜ ਤੁਹਾਨੂੰ ਦਿਖਾਉਣੇ ਆ ਇੱਥੇ ਸੌਦੇ ਹੁੰਦੇ। ਦੇਖੋ ਲੇਵੇ, ਦੇਖੋ ਪਸ਼ੂਆਂ ਦੇ। ਦੇਖੋ, ਬਹੁਤ ਵਧੀਆ ਮੱਝ ਹੈ। ਦੇਖੋ ਕਿੰਨਾ ਸੋਹਣਾ ਲੇਵਾ ਇਹਦਾ। ਲੈਣ ਵਾਲੇ ਕਿ ਆਪਣੀ ਆ ਬਾਈ ਇਹ? ਅੱਛਾ ਅੱਛਾ ਅੱਛਾ। ਬਹੁਤ ਸੋਹਣੀਆਂ ਝੋਟੀਆਂ ਖੜੀਆਂ। ਕੀ ਮੰਗਦੇ ਹੋ ਵੀਰ ਇਹਦਾ? ਇੱਕ ਪੰਜ।
ਕਿੰਨਾ ਲੱਗਿਆ ਜੀ ਕੋਈ? ਕੀ ਡਿਮਾਂਡ ਕਰਦੇ ਹੋ? ਕਿੱਥੇ ਛੱਡਣੀ ਹੈ ਜੀ?
95।
ਕਿੰਨਾ ਜੀ ਦਾ?
ਕੱਢੀ ਬਾਹਰ ਬਈ ਯਾਰ।
ਕਿੰਨਾ ਬਾਹਲਾ ਹੋਊ ਜਿਹੜਾ? 11 ਕਿਲੋ ਤਿਆਰ ਹੈ।
ਕੈ ਕੁ ਦਿਨ ਹੋ ਗਏ ਸੂਈ ਨੂੰ? ਸੂਈ ਨੂੰ ਕੈ ਕੁ ਦਿਨ ਹੋ ਗਏ ਭਰਾ? ਪੰਜਵਾਂ ਦਿਨ। ਪੰਜਵਾਂ ਦਿਨ ਹੈ। ਇੱਕ ਪੰਜ ਦਾ ਮੁੱਲ ਹੈ।
ਤੁਸੀਂ ਦੇਖ ਸਕਦੇ ਹੋ।
ਬਹੁਤ ਵਧੀਆ ਲੇਵਾ ਹੈ। ਵਪਾਰੀ ਵੀ ਬਹੁਤ ਆਏ ਹੋਏ ਆ, ਦੂਰੋਂ ਦੂਰੋਂ ਵਪਾਰੀ ਆਏ ਆ। ਛੋਟੇ ਭਾਈ, ਇਹਦਾ ਨੰਬਰ ਬੋਲਿਓ, ਕਿੰਨਾ ਤੁਹਾਡਾ ਮੋਬਾਈਲ ਨੰਬਰ?
62848 ਜੀ, 23184।
ਕੀ ਨਾਮ ਆ ਆਪਣਾ?
ਰਿੰਪਾ ਜੀ।
ਕਿਹੜਾ ਪਿੰਡ ਹੈ?
ਆਪਣਾ ਬਠਿੰਡਾ।
ਬਠਿੰਡਾ?
ਖਾਸ ਬਠਿੰਡਾ।
ਬਠਿੰਡਾ ਕਿਹੜੇ ਨਗਰ 'ਚ?
ਗੋਪਾਲ ਨਗਰ।
ਗੋਪਾਲ ਨਗਰ 'ਚ, ਠੀਕ ਹੈ। ਫਿਰ ਤੁਸੀਂ ਹੋਰ ਵੀ ਪਸ਼ੂ ਰੱਖਦੇ ਹੋਵੋਗੇ, ਉੱਥੇ ਕੰਮ ਕਰਦੇ ਹੋਵੋਗੇ। ਆ ਜਿਹੜੇ ਕਿਸੇ ਭਰਾ ਨੇ ਸੰਪਰਕ ਕਰਨਾ ਤਾਂ ਮੋਬਾਈਲ ਨੰਬਰ ਦਿੱਤਾ ਵੀਰ ਨੇ, ਉਹ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆ ਸਾਰੇ ਇਹਨਾਂ ਦੇ ਪਸ਼ੂ ਹੀ ਆ।